ਇਹ ਲੜਾਈ ਹੈ, ਇੱਕ ਜੰਗ ਹੈ ਔਰ ਜੰਗ ਨੂੰ ਜੰਗ ਦੀ ਤਰ੍ਹਾਂ ਲੜਨਾ ਚਾਹੀਦਾ ਹੈ। ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ, ਜਦੋਂ ਇਨਵੈਸਟੀਗੇਸ਼ਨ ਕਰਦਾ ਸੀ, ਉਦੋਂ ਵੀ ਅਸੀਂ ਜੰਗ ਦੀ ਤਰ੍ਹਾਂ ਹੀ ਲੜਦੇ ਸੀ, ਕਿਉਂਕਿ ਇਹ ਕੋਈ ਸਧਾਰਨ ਕੇਸ ਨਹੀਂ ਹੈ। ਜਾਂ ਤਾਂ ਕੋਈ ਕਹਿ ਦੇਵੇ ਕਿ ਬੇਅਦਬੀ ਹੋਈ ਹੀ ਨਹੀਂ। ਇਸ ਮਸਲੇ ਨੂੰ ਪੋਲੀਟੀਕਲ ਬਣਾ ਦਿੱਤਾ ਗਿਆ ਹੈ ਸ਼ੁਰੂਆਤ ਤੋਂ ਹੀ। ਸਾਨੂੰ ਉਮੀਦ ਸੀਗੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਇਹ ਮਸਲਾ ਪੋਲੀਟੀਕਲ ਨਹੀਂ ਰਹੇਗਾ, ਪ੍ਰੋਫੈਸ਼ਨਲੀ ਡੀਲ ਕੀਤਾ ਜਾਏਗਾ, ਲੇਕਿਨ ਜੋ ਰਾਜਨੀਤੀ ਪਹਿਲਾਂ ਤੋਂ ਚੱਲਦੀ ਆਈ ਹੈ, ਅੱਜ ਵੀ ਵਹੀ ਰਾਜਨੀਤੀ ਚੱਲ ਰਹੀ ਹੈ। ਮੈਂ 2021 ਦੇ ਵਿੱਚ ਜਿਸ ਸਟੈਂਡ ਤੇ ਸੀਗਾ ਇਸ ਮੁੱਦੇ ਤੇ, ਅੱਜ ਵੀ ਮੈਂ ਉਸੇ ਮੁੱਦੇ ਤੇ ਹਾਂ, ਉਸੇ ਸਟੈਂਡ ਤੇ ਹਾਂ।
'ਚ ਲਿਖਿਆ ਹੈਗਾ ਕਿ ਮੁੱਖ ਮੰਤਰੀ ਦੇ ਸੀਐਮ ਤੁਹਾਡਾ ਫੋਨ ਨਹੀਂ ਚੱਕਦੇ।
ਨਹੀਂ, ਦੇਖੋ, ਜੋ ਮੈਂ ਲਿਖਤਾ ਸੱਚਾਈ ਲਿਖੀ ਹੋਈ ਹੈ ਜੀ, ਉਹਦੇ ਉੱਤੇ ਕੋਈ ਮਤਲਬ ਮੈਂ ਆਰਗੂਮੈਂਟ, ਕੋਈ ਡਿਬੇਟ ਨਹੀਂ ਕਰਾਂਗਾ। ਉਹ ਸੱਚਾਈ ਹੈ, ਇੱਕ ਇੱਕ ਵਰਡ ਜੋ ਹੈ ਸੱਚਾਈ ਹੈ। ਜਾਂ ਤਾਂ ਡਿਕਲੇਅਰ ਕਰ ਦੋ ਕਿ ਕੋਈ ਬੇਅਦਬੀ ਹੋਈ ਹੀ ਨਹੀਂ, ਕਹਿ ਦੋ ਕਿ ਹਾਂ ਕੋਟਕਪੂਰਾ ਦੇ ਵਿੱਚ ਜਾਂ Behbal Kalan ਦੇ ਵਿੱਚ ਕੋਈ ਗੋਲੀ ਕਾਂਡ ਹੀ ਨਹੀਂ ਹੋਇਆ। ਬੇਸ਼ੱਕ ਮੈਂ ਸਰਵਿਸ ਛੱਡ ਦਿੱਤੀ, ਲੇਕਿਨ ਇਸ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਜਿੰਨੀ ਤਾਕਤ ਪਰਮਾਤਮਾ ਨੇ ਦਿੱਤੀ ਹੈ, ਉਨੀ ਤਾਕਤ ਇਸਤੇਮਾਲ ਕਰਨੀ ਹੈ।
ਕੋਟਕਪੂਰਾ Behbal Kalan ਗੋਲੀकांड ਮਾਮਲੇ ਨੂੰ ਲੈ ਕੇ ਅੱਜ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਜਿਨ੍ਹਾਂ ਦੇ ਨਾਮਜ਼ਦ ਸੀਗੇ, ਉਹਨਾਂ ਦੀ ਅੱਜ ਅਦਾਲਤ ਦੇ ਵਿੱਚ ਪੇਸ਼ੀ ਸੀਗੀ। ਤਸਵੀਰਾਂ ਵੀ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆ, ਕਿਉਂਕਿ ਮਾਨਯੋਗ ਅਦਾਲਤ ਦੇ ਵਿੱਚ ਅੱਜ ਜਿਹੜੇ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਖੁਦ ਇੱਥੇ ਪੇਸ਼ ਹੋਏ ਨੇ। ਤਾਂ ਦੂਜੇ ਨਾਮਜ਼ਦਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀਡੀਓ ਕਾਨਫਰੰਸ ਰਾਹੀਂ ਹਾਜ਼ਰੀ ਲੱਗੀ ਹੈ। ਤਾਂ 129 ਵਿੱਚ ਦੋਸ਼ ਤੈਅ ਕਰਨ ਨੂੰ ਲੈ ਕੇ ਜਿਹੜਾ ਕੋਟਕਪੂਰਾ ਦੇ ਵਿੱਚ ਗੋਲੀकांड ਨਾਲ ਸੰਬੰਧਿਤ FIR ਜਿਹੜੀ ਦਰਜ ਹੋਈ ਸੀ 129 ਨੰਬਰ, ਤਾਂ ਉਹਨਾਂ ਪੱਖਾਂ ਤੇ ਮਾਨਯੋਗ ਅਦਾਲਤ ਦੇ ਵਿੱਚ ਜਿਹੜੀ ਬਹਿਸ ਹੋਈ ਹੈ। ਤਾਂ ਅਗਲੀ ਤਰੀਕ ਹੈ 5 ਅਤੇ 13 ਫਰਵਰੀ ਪਾਈ ਗਈ ਹੈ। ਤਾਂ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮੌਕੇ ਸਾਬਕਾ ਆਈਜੀ ਤੇ ਮੌਜੂਦਾ ਐਮਐਲਏ ਨੇ Kunwar Vijay Pratap, ਜਿਹੜੇ ਪਹਿਲਾਂ ਹੀ ਸਿੱਟ ਦੇ ਇਸ ਦਾ ਹਿੱਸਾ ਰਹੇ ਨੇ, ਉਹਨਾਂ ਵੱਲੋਂ ਵੀ ਜਾਂਚ ਕੀਤੀ ਗਈ ਸੀਗੀ, ਉਹ ਵੀ ਅੱਜ ਇੱਥੇ ਖੁਦ ਪਹੁੰਚੇ ਨੇ। ਤਾਂ ਉਹਨਾਂ ਵੱਲੋਂ ਅੱਜ ਕਾਫੀ ਸਵਾਲ ਆਪਣੀ ਹੀ ਪਾਰਟੀ ਤੇ ਉਠਾਏ ਗਏ ਨੇ। ਉਹਨਾਂ ਨੇ ਪੋਸਟ ਵੀ ਇੱਕ ਪਾਈ ਸੀਗੀ ਕੱਲ੍ਹ, ਉਸ ਤੇ ਵੀ ਆਪਦੀ ਪਾਰਟੀ ਤੇ ਸਵਾਲ ਉਠਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਸੇ ਮੁੱਦੇ ਤੇ ਆਈ ਸੀਗੀ, ਇਨਸਾਫ ਦੇਣ ਲਈ ਆਈ ਸੀ, ਪਰ ਹਜੇ ਤੱਕ ਇਨਸਾਫ ਦੇਣ ਦੀ ਗੱਲ ਕਿਤੇ ਸਾਹਮਣੇ ਨਹੀਂ ਆ ਰਹੀ। ਤਾਂ ਅੱਜ ਇੱਥੇ Kunwar Vijay Pratap ਖੁਦ ਪਹੁੰਚੇ ਹੈ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ, ਕੀ ਅੱਜ ਦਾ ਉਹਨਾਂ ਦਾ ਮੁੱਖ ਤੌਰ ਤੇ ਪੱਖ ਰਿਹਾ ਹੈ।
ਦੇਖੋ, ਇਹ ਲੜਾਈ ਹੈ, ਇਹ ਇੱਕ ਜੰਗ ਹੈ ਔਰ ਜੰਗ ਨੂੰ ਜੰਗ ਦੀ ਤਰ੍ਹਾਂ ਲੜਨਾ ਚਾਹੀਦਾ ਹੈ। ਜਦੋਂ ਮੈਂ ਸਰਵਿਸ ਦੇ ਵਿੱਚ ਸੀਗਾ, ਜਦੋਂ ਇਨਵੈਸਟੀਗੇਸ਼ਨ ਕਰਦਾ ਸੀ, ਉਦੋਂ ਵੀ ਅਸੀਂ ਜੰਗ ਦੀ ਤਰ੍ਹਾਂ ਹੀ ਲੜਦੇ ਸੀ, ਕਿਉਂਕਿ ਇਹ ਕੋਈ ਸਧਾਰਨ ਕੇਸ ਨਹੀਂ ਹੈ। ਜਾਂ ਤਾਂ ਕੋਈ ਕਹਿ ਦੇਵੇ ਕਿ ਬੇਅਦਬੀ ਹੋਈ ਹੀ ਨਹੀਂ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ, ਬਰਗਾੜੀ ਦੇ ਵਿੱਚ ਜਾਂ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜੋ ਬੇਅਦਬੀ ਹੋਈ, ਜਾਂ ਤਾਂ ਡਿਕਲੇਅਰ ਕਰ ਦੋ ਕਿ ਕੋਈ ਬੇਅਦਬੀ ਹੋਈ ਹੀ ਨਹੀਂ, ਕਹਿ ਦੋ ਕਿ ਹਾਂ ਕੋਟਕਪੂਰਾ ਦੇ ਵਿੱਚ ਜਾਂ Behbal Kalan ਦੇ ਵਿੱਚ ਕੋਈ ਗੋਲੀ ਕਾਂਡ ਹੀ ਨਹੀਂ ਹੋਇਆ, ਕਹਿ ਦੋ। ਫਿਰ ਪੰਜਾਬ ਦੀ ਜਨਤਾ ਹੈ, ਆਵਾਮ ਹੈ, ਆਵਾਮ ਨੇ ਜੋ ਕਰਨਾ ਹੈ ਉਹ ਆਵਾਮ ਆਪਣਾ ਕਰਦੇ ਰਹਿਣਗੇ। ਲੇਕਿਨ ਜੋ ਸਾਡੀ ਜ਼ਿੰਮੇਵਾਰੀ ਹੈ, ਬੇਸ਼ੱਕ ਮੈਂ ਸਰਵਿਸ ਛੱਡ ਦਿੱਤੀ, ਲੇਕਿਨ ਇਸ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਜਿੰਨੀ ਤਾਕਤ ਪਰਮਾਤਮਾ ਨੇ ਦਿੱਤੀ ਹੈ, ਉਨੀ ਤਾਕਤ ਇਸਤੇਮਾਲ ਕਰਨੀ ਹੈ ਔਰ ਕੇਸ ਨੂੰ ਸਿਰੇ ਤੱਕ ਲੈ ਕੇ ਜਾਣਾ ਹੈ। ਔਰ ਇਹ ਜੰਗ ਵੀ ਅਸੀਂ ਜੰਗ ਦੀ ਤਰ੍ਹਾਂ ਲੜ ਰਹੇ ਹਾਂ, ਚਾਹੇ ਕਾਨੂੰਨੀ ਪੱਖ ਦੇ ਨਾਲ ਹੋਵੇ, ਚਾਹੇ ਹੁਣ ਇਸ ਮਸਲੇ ਨੂੰ ਪੋਲੀਟੀਕਲ ਬਣਾ ਦਿੱਤਾ ਗਿਆ ਹੈ। ਸ਼ੁਰੂਆਤ ਤੋਂ ਹੀ ਸਾਨੂੰ ਉਮੀਦ ਸੀਗੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਇਹ ਮਸਲਾ ਪੋਲੀਟੀਕਲ ਨਹੀਂ ਰਹੇਗਾ, ਪ੍ਰੋਫੈਸ਼ਨਲੀ ਡੀਲ ਕੀਤਾ ਜਾਊਗਾ। ਲੇਕਿਨ ਜੋ ਰਾਜਨੀਤੀ ਪਹਿਲਾਂ ਤੋਂ ਚੱਲਦੀ ਆਈ ਹੈ, ਅੱਜ ਵੀ ਵਹੀ ਰਾਜਨੀਤੀ ਚੱਲ ਰਹੀ ਹੈ। ਤਾਂ ਅਸੀਂ ਪੋਲੀਟੀਕਲ ਤੌਰ ਤੇ ਵੀ ਲੜਾਈ ਲੜਨ ਵਾਸਤੇ ਤਿਆਰ ਹਾਂ, ਰਾਜਨੀਤਿਕ ਤੌਰ ਤੇ ਵੀ ਲੜਾਈ ਲੜਨ ਵਾਸਤੇ ਤਿਆਰ ਹਾਂ। ਲੇਕਿਨ ਮੈਂ ਬਾਰ-ਬਾਰ ਬੋਲਦਾ ਹਾਂ ਕਿ ਇਸ ਮਸਲੇ ਨੂੰ ਰਾਜਨੀਤੀ ਤੋਂ ਪਰੇ ਰੱਖਿਆ ਜਾਵੇ, ਰਾਜਨੀਤੀ ਤੋਂ ਦੂਰ ਰੱਖਿਆ ਜਾਵੇ। ਜੋ ਵਿਅਕਤੀ ਇਸ ਮਸਲੇ ਦੇ ਨਾਲ ਰਾਜਨੀਤੀ ਕਰੇਗਾ, ਇਸ ਦੇ ਵਿੱਚ ਰਾਜਨੀਤੀ ਕਰੇਗਾ, ਉਹਦਾ ਹਿਸਾਬ ਕਿਤਾਬ ਦੇਖੋ ਪਰਮਾਤਮਾ ਨੇ ਕਰਨਾ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਕਰਨਾ। ਤੇ ਚਾਹੇ ਜਿੰਨੀ ਵਾਰੀ ਡੇਟ ਪਵੇ, ਜੋ ਵੀ ਹੋਵੇ, ਕੋਈ ਮੋਰਚੇ ਵਾਲਾ ਹੋਵੇ, ਕੋਈ ਕਿਸੇ ਦੇ ਨਾਲ ਕੰਪਰੋਮਾਈਜ਼ ਹੋ ਜਾਵੇ, ਲੇਕਿਨ ਸਾਡੀ ਲੜਾਈ, ਸਾਡੀ ਜੰਗ ਜਾਰੀ ਰਹੇ ਮੇਰੇ ਵੱਲੋਂ।
ਮੋਰਚਾ ਜਿਹੜਾ ਚੱਕਿਆ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ?
ਜੀ?
ਜਿਹੜਾ ਮੋਰਚਾ ਚੱਕਿਆ ਗਿਆ ਉਹਨੂੰ?
ਦੇਖੋ, ਹੁਣ ਤਾਂ ਮੋਰਚਾ ਸੀਗਾ ਨਹੀਂ, ਤੁਹਾਨੂੰ ਵੀ ਪਤਾ ਹੈ ਕਿ ਮੋਰਚਾ ਸੀਗਾ ਨਹੀਂ। ਉਹ ਤਾਂ ਮੋਰਚਾ ਚੱਕਣ ਦਾ ਇੱਕ ਚਲੋ ਜੋ ਵੀ ਇੱਕ ਬਣਾਇਆ ਗਿਆ, ਮੋਰਚਾ ਤਾਂ ਬਹੁਤ ਪਹਿਲਾਂ ਖਤਮ ਹੋ ਗਿਆ ਸੀਗਾ।
ਸਰ, ਕਿਤੇ ਨਾ ਕਿਤੇ ਸਰ, ਸਰਕਾਰ ਦੇ ਵਿੱਚ ਹੁੰਦਿਆਂ ਹੋਇਆਂ ਤੁਸੀਂ ਕਿਤੇ ਨਾ ਕਿਤੇ ਸਰਕਾਰ ਤੇ ਸਵਾਲ ਖੜ੍ਹੇ ਕਰ ਰਹੇ ਹੋ।
ਮੋਰਚਾ ਬਹੁਤ ਪਹਿਲਾਂ ਖਤਮ ਹੋ ਗਿਆ ਸੀ।
ਕੱਲ੍ਹ ਵੀ ਇੱਕ ਟਵੀਟ ਕੀਤਾ ਇੱਕ।
ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਮੈਂ ਮੁੱਦੇ ਦੀ ਰਾਜਨੀਤੀ ਕਰਦਾ ਹਾਂ, ਇਸ਼ੂ ਬੇਸਡ ਰਾਜਨੀਤੀ ਹੈ ਜੀ। ਮੈਂ 2021 ਦੇ ਵਿੱਚ ਜਿਸ ਸਟੈਂਡ ਤੇ ਸੀਗਾ ਇਸ ਮੁੱਦੇ ਤੇ, ਅੱਜ ਵੀ ਮੈਂ ਉਸੇ ਮੁੱਦੇ ਤੇ ਹਾਂ, ਉਸੇ ਸਟੈਂਡ ਤੇ ਹਾਂ। ਮੇਰਾ ਸਰਕਾਰ ਦੇ ਨਾਲ ਜਾਂ ਪਾਰਟੀ ਦੇ ਨਾਲ ਕੋਈ ਵਿਰੋਧ ਨਹੀਂ ਹੈ। ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ। ਜੇਕਰ ਅਸੀਂ ਇਨਸਾਫ ਦੇਵਾਂਗੇ ਤਾਂ ਹੀ ਲੋਕਾਂ ਦੇ ਸਾਹਮਣੇ ਜਾਵਾਂਗੇ। ਜੇਕਰ ਅਸੀਂ ਇਨਸਾਫ ਦੇ ਹੀ ਨਹੀਂ ਸਕਦੇ ਤਾਂ ਲੋਕਾਂ ਦੇ ਸਾਹਮਣੇ ਜਾ ਕੇ ਕੀ ਮੂੰਹ ਦਿਖਾਵਾਂਗੇ? ਸਾਡੀ ਪਾਰਟੀ ਕੀ ਮੂੰਹ ਦਿਖਾਊਗੀ? ਮੈਂ ਤਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦਾ ਹਾਂ ਕਿ ਜੋ ਵਾਅਦੇ ਕਰਕੇ ਅਸੀਂ ਆਏ ਹਾਂ, ਉਸ ਵਾਅਦੇ ਨੂੰ ਪੂਰਾ ਕਰੀਏ। ਦੂਸਰੀ ਗੱਲ ਹੈ ਕਿ ਦੇਖੋ, ਮੈਂ ਜਦੋਂ ਐਲਾਨ ਕਰ ਦਿੱਤਾ ਕਿ ਹੁਣ ਇਨਸਾਫ ਨਹੀਂ ਹੋ ਸਕਦਾ, 14 ਅਕਤੂਬਰ 14 ਅਕਤੂਬਰ 2022 ਨੂੰ ਜਦੋਂ Behbal Kalan ਦੇ ਵਿੱਚ ਆਇਆ ਸੀ ਤਾਂ ਮੈਂ ਐਲਾਨ ਕੀਤਾ, ਕੁਝ ਸੋਚ ਸਮਝ ਕੇ ਕੀਤਾ। ਪਹਿਲਾਂ ਪੁਲਿਸ ਅਫਸਰ ਮੈਂ ਸੀ, ਹੁਣ ਮੈਂ ਐਡਵੋਕੇਟ ਹਾਂ। ਮੈਂ ਸਾਰਾ ਲੀਗਲ ਸਿਸਟਮ ਨੂੰ ਮਤਲਬ ਵੇਖ ਰਿਹਾ ਕਿ ਕਿਸ ਤਰੀਕੇ ਦੇ ਨਾਲ ਲੀਗਲ ਸਿਸਟਮ ਚੱਲ ਰਿਹਾ ਹੈ। ਲੇਕਿਨ ਜੋ ਲੀਗਲ ਸਿਸਟਮ ਜਿਸ ਤਰੀਕੇ ਦੇ ਨਾਲ ਚੱਲ ਰਿਹਾ ਹੈ, ਸਾਰਾ ਕੁਝ ਵੇਖ ਕੇ ਮੈਂ ਕਿਹਾ ਨਾ ਕਿ ਇਨਸਾਫ ਨਹੀਂ ਹੋ ਸਕਦਾ। ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋਣਾ ਹੈ ਔਰ ਉੱਥੋਂ ਹੀ ਹੋਣਾ ਹੈ ਔਰ ਹੋ ਵੀ ਰਿਹਾ ਹੈ। ਜਦ ਸਮਝਣ ਦੀ ਲੋੜ ਹੈ ਜੀ, ਹੋ ਵੀ ਰਿਹਾ ਹੈ। ਲੇਕਿਨ ਸਾਡਾ ਜੋ ਮਕਸਦ ਹੈ, ਮੈਂ ਇਹੀ ਚਾਹੁੰਦਾ ਸੀ ਕਿ ਸਾਡੀ ਪਾਰਟੀ ਜਾਂ ਸਾਡੀ ਜੋ ਸਰਕਾਰ ਹੈ, ਉਸ ਵੱਲ ਮਤਲਬ ਪਬਲਿਕ ਨੂੰ ਲੱਗੇ ਕਿ ਸਰਕਾਰ ਪ੍ਰਯਾਸਰਤ ਹੈ, ਸਰਕਾਰ ਪ੍ਰਯਾਸਰਤ ਹੈ ਕਿ ਇਨਸਾਫ ਹੋ ਜਾਵੇ। ਆਪਣਾ ਪ੍ਰਯਾਸ ਕਰਨਾ ਚਾਹੀਦਾ ਹੈ, ਲੇਕਿਨ ਨਿੱਜੀ ਤੌਰ ਤੇ ਮੈਂ ਆਪਣਾ ਪ੍ਰਯਾਸ ਕਰਦਾ ਹਾਂ। ਮੈਂ ਹਰ ਥਾਂ ਤੇ ਜਾਂਦਾ ਹਾਂ, ਚਾਹੇ ਅਸੈਂਬਲੀ ਹੋਵੇ ਉੱਥੇ ਵੀ ਕੋਸ਼ਿਸ਼ ਕਰਦਾ ਹਾਂ, ਚਾਹੇ ਮੌਕਾ ਮਿਲਦਾ ਹੈ ਨਹੀਂ ਮਿਲਦਾ ਹੈ, ਜਿੰਨਾ ਵੀ ਮੌਕਾ ਮਿਲਦਾ ਹੈ ਉੱਥੇ ਵੀ ਬੋਲਦਾ ਹਾਂ। ਦਰਜਾ ਬਦਰਜਾ ਮੈਂ ਅਫਸਰਾਂ ਦੇ ਕੋਲ ਵੀ ਜਾਂਦਾ ਹਾਂ, ਉਹਨਾਂ ਦੇ ਨਾਲ ਡਿਸਕਸ ਕਰਦਾ ਹਾਂ। ਮੁੱਖ ਮੰਤਰੀ ਸਾਹਿਬ ਜੋ ਜਿਨ੍ਹਾਂ ਦੇ ਕੋਲ ਗ੍ਰਹਿ ਮਹਿਕਮਾ ਹੈ, ਉਹਨਾਂ ਦੇ ਨਾਲ ਵੀ ਮੈਂ ਡਿਸਕਸ ਕਰਦਾ ਹਾਂ। ਆਖਰੀ ਸਾਡੀ ਮੁਲਾਕਾਤ 28 ਨਵੰਬਰ ਨੂੰ ਹੋਈ ਸੀਗੀ ਮੁੱਖ ਮੰਤਰੀ ਸਾਹਿਬ ਦੇ ਨਾਲ, ਕਾਫੀ 1.5-2 ਘੰਟੇ ਤੱਕ ਇਸ ਸੰਬੰਧ ਦੇ ਵਿੱਚ ਗੱਲਬਾਤ ਹੋਈ ਸੀਗੀ। ਤਾਂ ਮੈਂ ਤਾਂ ਹਮੇਸ਼ਾ ਪ੍ਰਯਾਸਰਤ ਰਹਿੰਦਾ ਕਿ ਸਾਡੀ ਪਾਰਟੀ ਮਜ਼ਬੂਤ ਹੋਵੇ, ਸਾਡੀ ਸਰਕਾਰ ਮਜ਼ਬੂਤ ਹੋਵੇ। ਜੋ ਵਾਅਦਾ ਮੈਂ ਹੀ ਕਰਕੇ ਆਇਆ ਸੀ ਨਾ ਜੀ, ਫੋਟੋ ਮੇਰੇ ਹੀ ਲਗਾਏ ਗਏ ਸੀ, ਨਹੀਂ ਸਮਝੇ। ਔਰ ਮੈਂ ਮਤਲਬ ਦੇਖੋ, ਜੋ ਕੁਝ ਬੋਲ ਕੇ ਆਇਆ ਮੈਂ ਅੱਜ ਉਸੇ ਸਟੈਂਡ ਤੇ, ਔਰ ਮੇਰਾ ਵਹੀ ਸਟੈਂਡ ਰਹੇਗਾ ਜੀ ਹਮੇਸ਼ਾ।
ਤੁਸੀਂ ਆਪਣੇ ਟਵੀਟ 'ਚ ਲਿਖਿਆ ਹੈਗਾ ਕਿ ਮੁੱਖ ਮੰਤਰੀ ਤੇ ਸੀਐਮ ਤੁਹਾਡਾ ਫੋਨ ਨਹੀਂ ਚੱਕਦੇ।
ਸਰ ਇੱਕ
ਨਹੀਂ, ਦੇਖੋ, ਜੋ ਮੈਂ ਲਿਖਤਾ ਸੱਚਾਈ ਲਿਖੀ ਹੋਈ ਹੈ ਜੀ, ਉਹਦੇ ਉੱਤੇ ਕੋਈ ਮਤਲਬ ਮੈਂ ਆਰਗੂਮੈਂਟ ਕੋਈ ਡਿਬੇਟ ਨਹੀਂ ਕਰਾਂਗਾ। ਉਹ ਸੱਚਾਈ ਹੈ, ਇੱਕ ਇੱਕ ਵਰਡ ਜੋ ਹੈ ਸੱਚਾਈ ਹੈ। ਬਾਕੀ ਅਸੀਂ ਫਿਰ ਨੈਕਸਟ ਡੇ ਤੇ ਤੁਹਾਨੂੰ ਮਿਲਾਂਗੇ।
ਸਰ, ਇੱਕ ਲਾਸਟ ਸਵਾਲ ਹੈ, ਸੁਖਰਾਜ ਸਿੰਘ ਵੱਲੋਂ ਜਦੋਂ ਹੁਣ ਕਿਹਾ ਗਿਆ ਸੀ ਕਿ ਵੀ ਨਹੀਂ ਸਰ, ਉਹ ਸਰ ਬਿਆਨ ਦੀ ਜਿਹੜੀ ਗੱਲ ਹੈ ਨਾ, ਜਿਹੜੇ ਬਿਆਨ, ਹਾਂ
ਮੈਂ ਉਹਨਾਂ ਦੇ ਬਾਰੇ ਕੁਝ ਅੱਜ ਨਹੀਂ ਬੋਲਾਂਗਾ, ਮੇਰੀ ਗੱਲ ਸੁਣੋ। ਮੈਂ ਤੁਹਾਨੂੰ ਬਾਰ-ਬਾਰ ਬੋਲਦਾ ਹਾਂ ਕਿ ਇੱਕ ਡਿਸੀਜਡ ਦੇ ਪਿਤਾ ਜੀ ਇੱਥੇ ਵੀ ਖੜੇ ਹੋਏ ਨੇ, ਸਰਦਾਰ ਸਾਧੂ ਸਿੰਘ ਜੀ, ਠੀਕ ਹੈ। ਇਹਨਾਂ ਦਾ ਵੀ ਬਿਆਨ ਹੈ, ਤੁਸੀਂ ਇਹਨਾਂ ਦਾ ਵੀ ਬਿਆਨ ਲਓ। ਇਹਨਾਂ ਦਾ ਬਿਆਨ ਕੀ ਹੈ ਕਿ ਇਹਨਾਂ ਨੂੰ ਵੀ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਦੇ ਨਾਲ ਡੀਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਨਾਂ ਨੇ ਕੋਈ ਡੀਲ ਨਹੀਂ। ਤਾਂ ਮੈਂ ਕਿਸੇ ਦੇ ਖਿਲਾਫ ਕੋਈ ਆਰੋਪ ਇਸ ਵੇਲੇ ਨਹੀਂ ਲਗਾਵਾਂਗਾ।
ਸਰ,
ਜਿਨ੍ਹਾਂ ਦੇ ਉੱਤੇ ਦਬਾਅ ਹੈ ਨਾ ਜੀ, ਮੈਂ ਬਾਰ-ਬਾਰ ਇੱਕੋ ਚੀਜ਼ ਬੋਲਦਾ ਹਾਂ ਕਿ ਉਹ ਇੱਕ ਨਾ ਇੱਕ ਦਿਨ ਦਬਾਅ ਮੁਕਤ ਹੋਣਗੇ, ਦਬਾਅ ਮੁਕਤ ਹੋ ਕੇ ਆਪੇ ਦੱਸਣਗੇ। ਇਨਸਾਫ ਤੋਂ ਉੱਪਰ ਹੋਣਾ ਹੈ ਜੀ, ਇਨਸਾਫ ਨਹੀਂ।
ਅੱਜ ਚਾਰਜ ਫਰੇਮ ਕਰਨ ਨੂੰ ਲੈ ਕੇ ਬਹਿਸ ਹੋਈ ਹੈ, ਉਹਦੇ ਵਿੱਚ।
ਦੇਖੋ, ਜੋ ਬਹਿਸ ਹੋਈ ਹੈ ਉਸ ਦੇ ਉੱਤੇ ਮੈਂ ਕੋਈ ਅੱਜ ਕੋਈ ਕਿੰਤੂ ਪਰੰਤੂ ਕੋਈ ਟਿੱਪਣੀ ਮੈਂ ਨਹੀਂ ਕਰਾਂਗਾ। ਇਹ ਜੁਡੀਸ਼ੀਅਲ ਪ੍ਰੋਸੈਸ ਹੈ ਤੇ ਜੁਡੀਸ਼ੀਅਲ ਪ੍ਰੋਸੈਸ ਦੇ ਬਾਰੇ ਅਸੀਂ ਕੋਈ ਡਿਸਕਸ਼ਨ ਨਹੀਂ ਕਰਾਂਗੇ। ਜੋ ਕੋਰਟ ਕਚਹਿਰੀ ਦਾ ਜਿਸ ਤਰੀਕੇ ਦੇ ਨਾਲ ਹੈ, ਅਸੀਂ ਵੀ ਚੂੰਕਿ ਉਹਦੇ ਵਿੱਚ ਪਾਰਟੀ ਹਾਂ ਔਰ ਇੱਕ ਪਾਰਟੀ ਦੇ ਰੂਪ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੋਗਾ, ਉਹ ਸੰਵਿਧਾਨਿਕ ਤੌਰ ਤੇ ਲੀਗਲ ਪ੍ਰੋਸੀਜਰ ਦੇ ਨਾਲ ਅਸੀਂ ਕੋਰਟ ਦੀ ਸਹਾਇਤਾ ਕਰਾਂਗੇ ਔਰ ਸਾਡਾ ਇਹੀ ਮਕਸਦ ਹੈ ਕਿ ਇਨਸਾਫ ਹੋਵੇ।
ਤਾਂ ਸੁਣਿਆ ਤੁਸੀਂ, Kunwar Vijay Pratap ਨੇ ਦੱਸਿਆ ਕਿ ਉਹਨਾਂ ਦਾ ਇੱਕੋ ਇੱਕ ਮਕਸਦ ਹੈ, ਜੋ ਜਿੱਥੇ ਉਹ ਪਹਿਲਾਂ ਖੜੇ ਸੀ ਅੱਜ ਵੀ ਉੱਥੇ ਖੜੇ ਹੈ, ਕਿਉਂਕਿ ਉਹਨਾਂ ਦਾ ਮਕਸਦ ਇਹ ਸੀਗਾ, ਪਹਿਲਾਂ ਵੀ ਉਹ ਇਨਸਾਫ ਦਿਵਾਉਣਾ ਚਾਹੁੰਦੇ ਸੀਗੇ, ਅੱਜ ਵੀ ਇਸੇ ਨੂੰ ਲੈ ਕੇ ਉਹ ਕਹਿੰਦੇ ਆ ਕਿ ਇਨਸਾਫ ਦਿਵਾਉਣਾ ਚਾਹੁੰਦੇ ਆ। ਹਾਲਾਂਕਿ ਉਹਨਾਂ ਨੇ ਆਪਦੀ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜ਼ਰੂਰ ਸਵਾਲ ਖੜੇ ਕੀਤੇ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਮੈਂ ਮਜ਼ਬੂਤ ਕਰਨ ਤੇ ਲੱਗਿਆ ਹੋਇਆ ਹੈ ਤੇ ਇਸ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਇਨਸਾਫ ਦਿਵਾਉਣਾ ਚਾਹੀਦਾ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੈਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਜਿਹੜਾ ਇਨਸਾਫ ਇਸ ਸਰਕਾਰ ਦੇ ਵਿੱਚ ਵੀ ਨਹੀਂ ਮਿਲਣਾ, ਕਿਉਂਕਿ ਉਹਨਾਂ ਨੇ ਨਾਲ ਹੀ ਮੋਰਚੇ ਤੇ ਵੀ ਕਾਫੀ ਸਵਾਲ ਖੜੇ ਕੀਤੇ ਹੈ, ਸੁਖਰਾਜ ਸਿੰਘ ਤੇ ਵੀ ਪਿਛਲੇ ਸਮੇਂ ਦੇ ਵਿੱਚ ਕਾਫੀ ਸਵਾਲ ਖੜੇ ਕੀਤੇ ਹੈ। ਉਹਨਾਂ ਨੇ ਨਾਲ ਇਹ ਵੀ ਕਿਹਾ ਹੈ ਕਿ ਇਸ ਨੂੰ ਰਾਜਨੀਤੀ ਦੇ ਵਿੱਚ ਐਡ ਨਹੀਂ ਕਰਨਾ ਚਾਹੀਦਾ, ਰਾਜਨੀਤੀ ਤੋਂ ਹਟ ਕੇ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਨਸਾਫ ਜੋ ਮੰਗਦੇ ਆ ਉਹਨਾਂ ਨੂੰ ਮਿਲਦਾ ਹੈ ਜਾਂ ਨਹੀਂ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।